BikramSinghMajithia ਦੀ ਮੁਸ਼ਕਲਾਂ ਲਗਾਤਾਰ ਵਧੀਆਂ ਜਾ ਰਹੀਆਂ ਹੈ ਤੇ ਅੱਜ Bikram Singh Majithia ਨੂੰ ਵਿਜੀਲੈਂਸ ਜਿਹੜਾ ਹੈ ਮਜੀਠੇ ਉਹਨਾਂ ਦੇ ਘਰ ਲੈ ਕੇ ਆਏਗੀ। ਤੇ ਅਸੀਂ ਇਸ ਵੇਲੇ ਮਜੀਠੇ Bikram Singh Majithia ਦੇ ਘਰ ਦੇ ਬਾਹਰ ਖੜੇ ਹਾਂ, ਜਿੱਥੇ ਕਿ ਪੁਲਿਸ ਦਾ ਇੱਕ ਸਖਤ ਪਹਿਰਾ ਹੈ ਔਰ ਕੁਝ ਹੀ ਦੇਰ ਦੇ ਵਿੱਚ ਵਿਜੀਲੈਂਸ ਦੀ ਟੀਮ ਇੱਥੇ ਪਹੁੰਚੇਗੀ। ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਇਸ ਵੇਲੇ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਇਹ ਬਿਕਰਮ ਮਜੀਠੀਆ ਦਾ ਜੱਦੀ ਪੁਸ਼ਤੀ ਘਰ ਹੈ, ਜਿੱਥੇ ਕਿ ਬਿਕਰਮ ਮਜੀਠੀਆ ਅ, ਜਿਹੜਾ ਹੈ ਇੱਥੇ ਰਹਿੰਦੇ ਸਨ। ਔਰ ਉਸ ਤੋਂ ਬਾਅਦ ਅਗਰ VOTING ਦੀ ਗੱਲ ਕੀਤੀ ਜਾਵੇ ਤਾਂ ਬਿਕਰਮ ਮਜੀਠੀਆ ਦਾ ਜਿਹੜਾ ਵੋਟ ਹੈ ਉਹ ਵੀ ਇਸ ਜਗ੍ਹਾ ਤੇ ਹੈ। ਤਾਂ ਉਸ ਤੋਂ ਬਾਅਦ ਅੱਜ ਦੀ ਤਸਵੀਰ ਇਹ ਹੈ ਕਿ ਇੱਥੇ ਕੁਝ ਹੀ ਸਮੇਂ 'ਚ Bikram Singh Majithia ਨੂੰ ਵਿਜੀਲੈਂਸ ਜਿਹੜੀ ਹੈ ਮੋਹਾਲੀ ਤੋਂ ਇੱਥੇ ਲੈ ਕੇ ਆ ਰਹੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈ ਇੱਥੇ ਪੁੱਛ ਪੜਤਾਲ ਕੀਤੀ ਜਾਏਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਆਏ ਤੋਂ ਅਧਿਕ ਸੰਪਤੀ ਦੀ ਗੱਲ ਕੀਤੀ ਜਾ ਰਹੀ ਹੈ ਔਰ ਉਸ ਤੋਂ ਇਲਾਵਾ ਇਹ ਗੱਲ ਕੀਤੀ ਜਾ ਰਹੀ ਹੈ ਕਿ ਕੁਝ ਜ਼ਮੀਨ ਜਾਇਦਾਦ ਜਾਂ ਕੁਝ ਚੀਜ਼ਾਂ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੀ ਕਿ ਬਕਾਇਦਾ ਤੌਰ ਦੇ ਉੱਤੇ ਵੈਲਿਊਏਸ਼ਨ ਲਗਾਈ ਜਾਣੀ ਹੈ। ਔਰ ਇਹ ਘਰ ਦੀ ਤਸਵੀਰ ਅਸੀਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਔਰ ਅ, ਇੱਥੇ ਜਿਹੜਾ ਹੈ ਅੱਜ ਪ੍ਰੋਪਰ ਤਰੀਕੇ ਦੀ ਪੁੱਛ ਪੜਤਾਲ ਕੀਤੀ ਜਾਏਗੀ, ਕਿਉਂਕਿ ਕੱਲ ਜਿਹੜਾ ਹੈ Bikram Singh Majithia ਨੂੰ ਦੁਬਾਰਾ ਵਿਜੀਲੈਂਸ ਨੇ ਅ, ਕੋਰਟ 'ਚ ਪੇਸ਼ ਕਰਨਾ ਹੈ। ਵਿਜੀਲੈਂਸ ਦੀ ਕੋਰਟ ਅ, ਦੇ ਮੋਹਾਲੀ ਕੋਰਟ ਦੇ ਵਿੱਚ ਪੇਸ਼ੀ ਹੈ, ਵਿਜੀਲੈਂਸ ਨੇ ਕੱਲ ਪੇਸ਼ ਕਰਨਾ ਹੈ। ਤਾਂ ਉਸ ਤੋਂ ਪਹਿਲਾਂ ਪਿਛਲੇ ਜੋ ਸੱਤ ਦਿਨ 'ਚ ਜੋ ਘਟਨਾਕ੍ਰਮ ਬੀਤਿਆ ਹੈ ਉਸ ਦੀ ਇੱਕ ਰਿਪੋਰਟ ਜਿਹੜੀ ਹੈ ਵਿਜੀਲੈਂਸ ਵੱਲੋਂ ਪੇਸ਼ ਕੀਤੀ ਜਾਏਗੀ। ਇੱਥੋਂ ਤੱਕ ਕਿ ਪਤਾ ਚੱਲਿਆ ਹੈ ਕਿ ਮਜੀਠਾ ਹਲਕੇ ਦੇ ਕੁਛ ਇਸ ਤਰ੍ਹਾਂ ਦੇ ਇਲਾਕੇ ਨੇ ਜਿੱਥੇ ਕਿ ਵਿਜੀਲੈਂਸ ਨੂੰ ਸ਼ੱਕ ਹੈ ਕਿ ਕੁਛ ਜ਼ਮੀਨ ਜਾਇਦਾਦ ਦੀ ਜਿਹੜੀ ਖਰੀਦ ਫਰੋਖਤ ਹੈ ਉਹ ਵੀ ਬਿਕਰਮ ਮਜੀਠੀਆ ਵੱਲੋਂ ਕੀਤੀ ਗਈ ਹੈ। ਇਸ ਤਰ੍ਹਾਂ ਦਾ ਸ਼ੱਕ ਉਹਨਾਂ ਵੱਲੋਂ ਜ਼ਾਹਰ ਕੀਤਾ ਗਿਆ ਹੈ। ਤਾਂ ਉਹ ਸਾਰੀ ਚੀਜ਼ਾਂ ਦੀ ਚੈਕਿੰਗ ਕਰਨ ਵਾਸਤੇ ਅੱਜ ਜਿਹੜੀ ਟੀਮ ਹੈ ਵਿਜੀਲੈਂਸ ਦੀ ਇੱਥੇ ਪਹੁੰਚ ਰਹੀ ਹੈ। ਔਰ ਪਿਛਲੇ ਅਗਰ ਛੇ ਦਿਨਾਂ ਦੇ ਪੂਰੇ ਘਟਨਾਕ੍ਰਮ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਗਵਾਹ ਸਨ ਜਿਹੜੇ ਕਿ ਇਹਦੇ ਵਿੱਚ ਭੁਗਤੇ ਨੇ। ਖਾਸ ਕਰਕੇ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਵੱਡਾ ਨਾਮ ਸੀ, ਡੀਜੀਪੀ ਚਟੋਪਾਧਿਆਏ ਜਿਹੜੇ ਨੇ ਉਹਨਾਂ ਨੇ ਵੀ ਆਪਣੇ ਇੱਕ ਬਿਆਨ ਦਿੱਤੇ। ਇਸ ਤੋਂ ਇਲਾਵਾ ਅਮਰਪਾਲ ਸਿੰਘ ਬੋਨੀ, ਬਿੱਟੂ ਔਲਖ ਅਤੇ ਜਿਹੜਾ ਹੈ ਚਹਿਲ ਹੈ ਵੱਡੇ ਨਾਮ ਸੀ। ਤੇ ਉਸ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਟੀਮ ਲੈ ਕੇ ਸ਼ਿਮਲੇ ਵੀ ਜਾਂਦੀ ਹੈ, ਉੱਥੇ ਵੀ ਕੁਝ ਜਿਹੜੀ ਪ੍ਰਾਪਰਟੀ ਸੀ ਉਸ ਦੀ ਜਿਹੜੀ ਹੈ ਛਾਣਬੀਣ ਕੀਤੀ ਜਾਂਦੀ ਹੈ, ਜਿਸ ਦੀਆਂ ਕੋਈ ਤਸਵੀਰਾਂ ਵੀ ਸਾਹਮਣੇ ਆਈਆਂ ਸੀ। ਤੇ ਅੱਜ ਉਹਨਾਂ ਦਾ ਜਿਹੜਾ ਜੱਦੀ ਘਰ ਹੈ ਮਜੀਠਾ, ਉੱਥੇ ਜਿਹੜਾ ਹੈ ਵਿਜੀਲੈਂਸ ਦੀ ਟੀਮ ਪਹੁੰਚ ਰਹੀ ਹੈ। ਤਾਂ ਦੱਸਣਾ ਚਾਹਾਂਗੇ ਕਿ ਇਹ ਟੀਮ ਜਿਹੜੀ ਹੈ ਇੱਥੇ ਪੁੱਛ ਪੜਤਾਲ ਕਰੇਗੀ, ਨਾਲ ਹੀ ਨਾਲ ਵੈਲਿਊਏਸ਼ਨ ਲਗਾਈ ਜਾਏਗੀ ਕਿ ਆਖਿਰਕਾਰ ਜਿੰਨੇ ਐਸੈਟ ਜਾਂ ਜਿੰਨਾ ਪੈਸਾ Bikram Singh Majithia ਵੱਲੋਂ ਸ਼ੋਅ ਕੀਤਾ ਗਿਆ ਕਿ ਆਖਿਰਕਾਰ ਉਹਦੀ ਜ਼ਮੀਨਨ ਹਕੀਕਤ ਹੈ ਕੀ ਹੈ, ਉਸ ਦੀ ਵੈਲਿਊ ਕਿੰਨੀ ਹੈ ਤੇ ਕਿਸ ਤਰੀਕੇ ਨਾਲ ਉੱਥੇ ਜਿਹੜਾ ਹੈ ਉਹਨਾਂ ਦਾ ਪੂਰਾ ਅ, ਜਿਹੜਾ ਹੈ ਕਾਰੋਬਾਰ ਜਾਂ ਜਿਸ ਤਰੀਕੇ ਨਾਲ ਉਹਨਾਂ ਦੀ ਜ਼ਮੀਨ ਜਾਇਦਾਦ ਹੈ ਉਸ ਦੀ ਵੈਲਿਊਏਸ਼ਨ ਲਗਾਈ ਜਾਏਗੀ। ਦੱਸਣਾ ਚਾਹਾਂਗੇ ਕਿ ਅੱਜ ਇੱਥੇ ਜਿਹੜਾ ਹੈ ਸਭ ਤੋਂ ਇੰਪੋਰਟੈਂਟ ਹੈ, ਕਿਉਂਕਿ ਇਹ ਜਿਹੜਾ ਘਰ ਹੈ ਇੱਥੋਂ ਬਿਕਰਮ ਮਜੀਠੀਆ ਦੀ ਸਿਆਸਤ ਸ਼ੁਰੂ ਹੁੰਦੀ ਹੈ। ਜਦੋਂ ਦੋ ਹਜ਼ਾਰ ਸੱਤ 'ਚ ਪਹਿਲੀ ਵਾਰ ਵਿਧਾਇਕ ਬਣਦੇ ਨੇ ਤਾਂ ਇਸ ਘਰ ਤੋਂ ਹੀ ਉਹਨਾਂ ਨੇ ਆਪਣੀ ਸਿਆਸਤ ਦਾ ਜਿਹੜਾ ਪਹਿਲਾ ਪੈਰ ਜਿਹੜਾ ਬਾਹਰ ਪਾਇਆ ਸੀ। ਤੇ ਉਸ ਤੋਂ ਬਾਅਦ ਬਿਕਰਮ ਮਜੀਠੀਆ ਨੇ ਉਚਾਈਆਂ ਫੜੀਆਂ। ਸੱਤ ਤੋਂ ਲੈ ਕੇ ਅ, ਜਿਹੜਾ ਸਤਾਰਾਂ ਤੱਕ ਅਕਾਲੀ ਦਲ ਦੀ ਸਰਕਾਰ ਰਹਿੰਦੀ ਹੈ, ਜਿਸ ਦੇ ਵਿੱਚ ਹੀ ਇਹ ਸਾਰਾ ਬਿਕਰਮ ਮਜੀਠੀਆ ਇੱਕ ਬੜੇ ਵੱਡੇ ਯੌਵਨ ਤੇ ਰਹਿੰਦੇ ਨੇ। ਤਾਂ ਉਸ ਦੇ ਵਿੱਚ ਜਦੋਂ ਸਰਕਾਰ ਚਲੀ ਜਾਂਦੀ ਹੈ ਤੇ ਆਮ ਆਦਮੀ ਪਾਰਟੀ ਸਰਕਾਰ ਆਂਦੀ ਹੈ, ਤਾਂ ਉਸ ਤੋਂ ਬਾਅਦ ਇਨਕੁਆਰੀਆਂ ਹੋ ਰਹੀਆਂ ਨੇ ਔਰ ਉਸ ਦੇ ਵਿੱਚ ਜਿਹੜਾ ਹੈ ਅੱਜ ਬਿਕਰਮ ਮਜੀਠੀਆ ਨੂੰ ਮਜੀਠੇ ਲਿਆ ਜਾ ਰਿਹਾ। ਵਿਜੀਲੈਂਸ ਦਾ ਕੜੇ ਸੁਰੱਖਿਆ ਪ੍ਰਬੰਧ, ਔਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਫਿਲਹਾਲ ਜਿਹੜੀ ਤੁਸੀਂ ਇਸ ਵੇਲੇ ਸੁਰੱਖਿਆ ਦੇਖ ਰਹੇ ਹੋ, ਇਹ ਸੜਕ ਦਾ ਇੱਕ ਪਾਸਾ ਹੈ ਔਰ ਇਸ ਸੜਕ ਨੂੰ ਬਿਲਕੁਲ ਬਲੌਕ ਕੀਤਾ ਜਾਏਗਾ ਔਰ ਬਲੌਕ ਕਰਨ ਤੋਂ ਬਾਅਦ ਜਿਹੜਾ ਹੈ ਇਸ ਘਰ ਦੇ ਅੰਦਰ ਬਿਕਰਮ ਮਜੀਠੀਆ ਨੂੰ ਲੈ ਕੇ ਜਾਇਆ ਜਾਏਗਾ। ਔਰ ਬਿਕਰਮ ਮਜੀਠੀਆ ਕਿਉਂਕਿ ਇਸ ਘਰ ਤੋਂ ਇਹਨਾਂ ਦਾ ਜੱਦੀ ਘਰ ਹੈ, VOTING right ਜਿਸ ਤਰ੍ਹਾਂ ਦੀ ਗੱਲ ਕੀਤੀ ਇੱਥੇ ਹੈ, ਤਾਂ ਤੁਸੀਂ ਦੇਖੋ ਆਸ-ਪਾਸ ਦੇ ਜਿਹੜੇ ਪੂਰੇ ਇਲਾਕੇ ਨੇ ਔਰ ਹਰ ਜਗ੍ਹਾ ਦੇ ਉੱਤੇ ਪੁਲਿਸ ਦੀ ਬੈਰੀਕੇਟਿੰਗ ਕੀਤੀ ਗਈ ਹੈ ਔਰ ਕਿਸੇ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਔਰ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਕੀਤੇ ਜਾਣਗੇ। ਤਸਵੀਰ ਤੁਹਾਨੂੰ ਅਸੀਂ ਮਜੀਠੇ ਤੋਂ ਸਾਂਝੀ ਕਰ ਰਹੇ ਹਾਂ ਔਰ ਇੱਥੇ ਆਸ-ਪਾਸ ਦੇ ਜਿਹੜੇ ਇਲਾਕੇ ਨੇ, ਦੱਸਿਆ ਜਾ ਰਿਹਾ ਹੈ ਕਿ ਕੁਝ ਇਸ ਤਰ੍ਹਾਂ ਦੀਆਂ ਜਗ੍ਹਾ ਨੇ ਜਿਸ ਜਗ੍ਹਾ ਦੇ ਉੱਤੇ ਬਿਕਰਮ ਮਜੀਠੀਆ ਜਿਹੜੇ ਨੇ ਉਹ ਉਹਨਾਂ ਦੀ ਕੋਈ ਪ੍ਰਾਪਰਟੀ ਸੀ ਜਿਸ ਨੂੰ ਕਿ ਉਹਨਾਂ ਵੱਲੋਂ ਸੇਲ ਕੀਤਾ ਗਿਆ ਸੀ, ਲੇਕਿਨ ਅੱਜ ਦਾ ਜਿਹੜਾ ਸੂਰਤ ਹਾਲ ਹੈ ਉਹ ਇਸ ਤਰੀਕੇ ਦੇ ਨਾਲ ਹੈ ਜਿਸ ਦੀ ਤਸਵੀਰ ਤੁਸੀਂ ਦੇਖੋ। ਔਰ ਇਸ ਰਸਤੇ ਰਾਹੀਂ ਜੋ ਵਿਜੀਲੈਂਸ ਦੀਆਂ ਗੱਡੀਆਂ ਨੇ ਇੱਥੇ ਆਉਣਗੀਆਂ ਔਰ ਉਸ ਤੋਂ ਬਾਅਦ ਜਿਹੜਾ ਹੈ ਇੱਥੇ ਅੱਜ ਪੁੱਛ ਪੜਤਾਲ ਹੋਏਗੀ। ਫਿਰ ਦੱਸਣਾ ਚਾਹਾਂਗੇ ਇੱਕ ਵਾਰ ਕਿ ਕੱਲ ਬਿਕਰਮ ਮਜੀਠੀਏ ਦੀ ਪੇਸ਼ੀ ਹੈ, ਕੱਲ ਰਿਮਾਂਡ ਜਿਹੜਾ ਹੈ ਦੋ ਜੁਲਾਈ ਤੱਕ ਹੈ ਤੇ ਕੱਲ ਰਿਮਾਂਡ ਖਤਮ ਹੋ ਰਿਹਾ। ਉਸ ਰਿਮਾਂਡ ਦੇ ਪੀਰੀਅਡ ਦੇ ਵਿੱਚ ਜੋ ਵੀ ਕਾਰਗੁਜ਼ਾਰੀ ਵਿਜੀਲੈਂਸ ਵੱਲੋਂ ਕੀਤੀ ਗਈ ਜਾਂ ਜਿਸ ਤਰੀਕੇ ਦੇ ਬਿਆਨ ਦਰਜ ਕੀਤੇ ਗਏ, ਉਹ ਅਦਾਲਤ ਦੇ ਸਨਮੁਖ ਕੀਤੇ ਜਾਣਗੇ। ਔਰ ਇਸ ਛੇ ਦਿਨਾਂ 'ਚ ਇੱਕ ਹੋਰ ਫੈਕਟਰ ਜਿਹੜਾ ਸਭ ਤੋਂ ਵੱਡਾ ਹੈ ਕਿ ਇਸ ਦੇ ਵਿੱਚ ਹੁਣ ਐਨ ਸੀ ਬੀ ਦੀ ਵੀ ਐਂਟਰੀ ਹੋਈ ਹੈ। ਨਾਰਕੋਟਿਕਸ ਕੰਟਰੋਲ ਬਿਊਰੋ ਵੱਲੋਂ ਇੱਕ ਚਿੱਠੀ ਜਿਹੜੀ ਹੈ ਉਹ ਲਿਖੀ ਗਈ ਹੈ ਜਿਸ ਦੇ ਵਿੱਚ ਕੀ ਕਿਹਾ ਗਿਆ ਹੈ ਕਿ ਉਹ ਵੀ ਇਸ ਕੇਸ ਦੀ ਪੜਤਾਲ ਕਰਨਗੇ, ਕਿਉਂਕਿ ਜਿਸ ਤਰੀਕੇ ਨਾਲ ਸਰਕਾਰ ਵੱਲੋਂ ਇੱਕ ਪੱਖ ਪੇਸ਼ ਕੀਤਾ ਗਿਆ ਸੀ ਵਿਜੀਲੈਂਸ ਵੱਲੋਂ ਕਿ ਇਸ ਦੇ ਵਿੱਚ ਡਰੱਗ ਮਨੀ ਦੀ ਇਨਵੋਲਵਮੈਂਟ ਹੈ, ਤਾਂ ਜਿਸ ਵੇਲੇ ਡਰੱਗ ਮਨੀ ਦੀ ਗੱਲ ਆਉਂਦੀ ਹੈ ਤਾਂ ਸੁਭਾਵਕ ਹੈ ਕਿ ਜਿਹੜੀ ਏਜੰਸੀ ਸੈਂਟਰਲ ਏਜੰਸੀਜ਼ ਹੁੰਦੀਆਂ ਨੇ ਲਾਈਕ ਨਾਰਕੋਟਿਕਸ ਕੰਟਰੋਲ ਬਿਊਰੋ ਜਾਂ ਹੋਰ ਵੀ ਜਿਹੜੀਆਂ ਏਜੰਸੀਜ਼ ਨੇ, ਉਹਨਾਂ ਦਾ ਵਿੱਚ ਆਣਾ ਹੋ ਜਾਂਦਾ ਹੈ, ਕਿਉਂਕਿ ਡਰੱਗ ਨਾਲ ਅਗਰ ਕਿਸੇ ਤਰ੍ਹਾਂ ਦੀ ਜੁੜੇ ਦੀ ਗੱਲ, ਕਿਉਂਕਿ ਇਹ ਇੱਕ ਵੱਡਾ ਮੈਟਰ ਹੈ, ਕਿਉਂਕਿ ਜਿੱਥੇ ਪੰਜ ਸੌ ਚਾਲੀ ਕਰੋੜ ਦੀ ਗੱਲ ਕੀਤੀ ਜਾ ਰਹੀ ਹੈ ਤੇ ਨਾਲ ਨਾਲ ਜਿੱਥੇ ਡਿਸਪ੍ਰੋਪੋਰਸ਼ਨੇਟ ਐਸੈਟ ਦੀ ਗੱਲ ਕੀਤੀ ਜਾ ਰਹੀ, ਨਾਲ ਨਾਲ ਸਰਕਾਰ ਇਹ ਦਾਅਵਾ ਕਰ ਰਹੀ ਹੈ ਕਿ ਇਸ ਦੇ ਵਿੱਚ ਜਿਹੜਾ ਹੈ ਕਿ ਡਰੱਗ ਮਨੀ ਇਨਵੋਲਵ ਹੈ, ਲੇਕਿਨ ਉਸ ਦੀ ਪੜਤਾਲ ਕਰੇਗੀ ਐਨ ਸੀ ਬੀ। ਤਾਂ ਕੁੱਲ ਮਿਲਾ ਕੇ ਪਿਛਲੇ ਦੋ ਤਿੰਨ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਬਹੁਤ ਸਾਰੀ ਇੱਕ ਉਥਲ-ਪੁਥਲ ਹੋਈ ਹੈ ਔਰ ਅੱਜ ਵੀ ਇਸ ਉਥਲ-ਪੁਥਲ ਦੇ ਵਿੱਚ ਇੱਕ ਵੱਡਾ ਜਿਹੜਾ ਸਟੈਪ ਹੈ ਲਿੱਤਾ ਜਾ ਰਿਹਾ ਹੈ ਔਰ ਇਸ ਦੀ ਰਿਪੋਰਟ ਬਣਾ ਕੇ ਕੱਲ ਵਿਜੀਲੈਂਸ ਪੇਸ਼ ਕੀਤੀ ਜਾਏਗੀ ਔਰ ਉਸ ਤੋਂ ਬਾਅਦ ਕੀ ਸੱਚ ਸਾਹਮਣੇ ਆਂਦਾ ਹੈ ਕਿ ਆਖਿਰਕਾਰ ਕਿਸ ਤਰੀਕੇ ਨਾਲ ਅਦਾਲਤ ਜਿਹੜੀ ਹੈ ਦੁਬਾਰਾ ਬਿਕਰਮ ਮਜੀਠੀਏ ਨੂੰ ਦੇਖਦੀ ਹੈ ਕਿ ਆਖਿਰਕਾਰ ਉਹਨਾਂ ਨੂੰ ਜ਼ਮਾਨਤ ਦੇਣੀ ਚਾਹੀਦੀ ਹੈ ਜਾਂ ਇਹਨਾਂ ਨੂੰ ਹੋਰ ਰਿਮਾਂਡ ਤੇ ਲੱਗਣਾ ਚਾਹੀਦਾ ਹੈ, ਤਾਂ ਇਹ ਸਾਰੀਆਂ ਚੀਜ਼ਾਂ ਦੇਖੀ ਜਾਣਗੀਆਂ। ਪਰ ਅੱਜ ਬਿਕਰਮ ਮਜੀਠੀਆ ਮਜੀਠੇ ਪਹੁੰਚ ਰਹੇ ਨੇ ਔਰ ਇਕੱਲੇ ਨਹੀਂ ਬਲਕਿ ਵਿਜੀਲੈਂਸ ਦੀ ਟੀਮ ਦੇ ਨਾਲ, ਔਰ ਵੈਲਿਊਏਸ਼ਨ ਜਿਹੜੀ ਹੈ ਉਹਨਾਂ ਦੀ ਕੀਤੀ ਜਾਏਗੀ ਜ਼ਮੀਨ ਜਾਇਦਾਦ ਦੀ, ਤੇ ਉਸ ਤੋਂ ਬਾਅਦ ਇਸ ਦੀ ਰਿਪੋਰਟ ਜਿਹੜੀ ਹੈ ਉਹ ਅਦਾਲਤ 'ਚ ਪੇਸ਼ ਕੀਤੀ ਜਾਏਗੀ। ਤਾਂ ਕੁੱਲ ਮਿਲਾ ਕੇ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਲਗਾਤਾਰ ਵਧੀਆਂ ਜਾ ਰਹੀਆਂ ਨੇ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Majitha.